ਜੈ ਸ਼ੰਕਰ, ਜੈ ਨਾਗ ਦੇਵਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਇਹ ਕਿਹੜਾ ਨਗਰ ਆ?
ਇਹ ਪਿੰਡ ਵੱਡੀ ਮੱਲੀ ਹੈ।
ਇਹ ਆਪਣਾ ਅੰਮ੍ਰਿਤਸਰ ਜ਼ਿਲ੍ਹਾ ਪੈਂਦਾ?
ਅੰਮ੍ਰਿਤਸਰ ਜ਼ਿਲ੍ਹਾ, ਤਹਿਸੀਲ ਮਜੀਠਾ।
ਮਜੀਠਾ। ਤੁਸੀਂ ਮੰਨਣਾ ਨਹੀਂ, ਮੈਂ ਆਪਣੇ ਸ਼ਹਿਰ ਤੋਂ 80-85 ਕਿਲੋਮੀਟਰ ਇੱਕ ਸਾਈਡ ਆਇਆ ਜੀ। ਤੇ ਦੇਖਦੇ ਹਾਂ ਕਿ ਸੱਪ ਕਿਹੜਾ ਵਾ। ਜੇ ਜ਼ਹਿਰ ਵਾਲਾ ਹੋਇਆ, ਤੁਹਾਨੂੰ ਉਹ ਵੀ ਦੱਸਾਂਗੇ, ਸਾਰਿਆਂ ਨੂੰ ਦੱਸਾਂਗੇ ਜਿੰਨੇ ਵੀ ਵੀਰ ਵੀਡੀਓ ਵੇਖਦੇ ਆ। ਤੇ ਜੇ ਬਿਨਾਂ ਜ਼ਹਿਰ ਵਾਲਾ ਹੋਇਆ ਤਾਂ ਵੀ ਦੱਸਾਂਗੇ। ਇੱਕ ਸੱਪ ਮੇਰੀ ਜੇਬ 'ਚ ਆ।
ਠੀਕ ਹੈ।
ਇਸ ਟਾਈਮ, ਪਰ ਉਹ ਸੱਪ ਬਿਨਾਂ ਜ਼ਹਿਰ ਵਾਲਾ। ਤੇ ਜੇ ਤਾਂ ਸੱਪ ਕਿਸੇ ਨੂੰ ਬਾਈਟ ਕਰਦਾ ਵਾ, ਪਹਿਲਾਂ ਇਹ ਸਮਝੋ Punjab 'ਚ ਜ਼ਹਿਰ ਵਾਲੀਆਂ ਨਸਲਾਂ ਕਿੰਨੀਆਂ? ਸਿਰਫ ਦੋ ਭਾਜੀ। ਉਹਨੂੰ ਛੱਡ ਕੇ ਬਾਕੀ ਜਿੰਨੇ ਸੱਪ ਆ, ਸਭ ਬਿਨਾਂ ਜ਼ਹਿਰ। ਉਹ ਸੱਪ ਬੰਦੇ ਨੂੰ ਬਾਈਟ ਹੋ ਗਿਆ, ਬੰਦਾ ਦੇਸੀ ਦਵਾਈ ਫਾਂਡੇ ਦੇ ਚੱਕਰ 'ਚ, ਹਕੀਮ ਵੈਦ ਜੋਗੀ ਦੇ ਚੱਕਰ 'ਚ ਪੈ ਗਿਆ, ਉਹਦੀ ਜਾਨ ਬਚ, ਉਹਦੀ ਜਾਨ ਕਿਸੇ ਨੇ ਨਹੀਂ ਬਚਾਈ। ਉਹਦੀ ਜਾਨ ਬਚੀ ਪਤਾ ਕਿੱਦਾਂ? ਉਹਨੂੰ ਸੱਪ ਬਿਨਾਂ ਜ਼ਹਿਰ ਵਾਲਾ ਬਾਈਟ ਹੋਇਆ। ਜਿਹੜੇ Punjab ਦੇ ਦੋ ਸੱਪ ਜ਼ਹਿਰ ਵਾਲੇ, ਸਿਰਫ ਉਹਦੇ ਟੀਕੇ ਕੰਮ ਕਰਦੇ। ਉਹਦੇ 'ਚ ਇੱਕ ਸੱਪ ਆ ਫਰਨ ਗਲਾਸ, ਉਹਨੇ ਜਦੋਂ ਕਿਸੇ ਨੂੰ ਬਾਈਟ ਕਰਦਾ, ਛੇਤੀ ਉਹਨੇ ਆਪਣਾ ਜ਼ਹਿਰ ਬੰਦੇ ਦੇ ਅੰਦਰ ਨਹੀਂ ਸੁੱਟਣਾ। ਦੰਦ ਵੀ ਲੱਗਣੀ, ਲਹੂ ਵੀ ਆਉਣਾ, ਉਹਨੇ ਜ਼ਹਿਰ ਨਹੀਂ ਸੁੱਟਣਾ ਫੜ ਗਿਆ। ਜੇ ਉਹਨੇ ਜ਼ਹਿਰ ਸੁੱਟਤਾ ਤਾਂ ਉਸ ਚੀਜ਼ ਨੂੰ ਸੋਜ ਪੈ ਗਈ। ਜੇ ਸੋਜ ਪੈ ਗਈ, ਤੁਹਾਨੂੰ ਸਿਰਫ ਇੱਕ ਡਾਕਟਰ ਬਚਾ ਸਕਦਾ। 35-40 ਮਿੰਟ ਦੇ ਵਿੱਚ ਬੰਦੇ ਦਾ ਉਹਨੇ ਨੁਕਸਾਨ ਕਰ ਦੇਣਾ। ਮੇਰੇ ਏਰੀਏ 'ਚ 20 ਸਾਲ ਦਾ ਬੱਚਾ ਇੱਕ ਪੱਠੇ ਵੱਢ ਰਿਹਾ ਸੀ, ਇੱਥੇ ਬਾਈਟ ਹੋ ਗਈ ਭਾਜੀ, 20 ਮਿੰਟ 'ਚ ਕਾਕਾ ਐਕਸਪਾਇਰ ਹੋ ਗਿਆ ਜੀ, 22 ਸਾਲ। ਜਿਹੜਾ ਦੂਜਾ ਸੱਪ ਜ਼ਹਿਰੀਲਾ ਵਾ, ਉਹਨੂੰ ਅਸੀਂ ਕਾਮਨ ਕਰੈਤ ਕਹਿੰਦੇ, ਤੁਸੀਂ ਅਕਸਰ ਹੀ ਰੌਲਾ ਸੁਣਿਆ ਉਹ ਸੱਪ ਦਾ ਨਾਂ। ਉਹ ਬੰਦੇ ਨੇ ਮੰਜੀ ਤੇ ਚੜ੍ਹ ਕੇ ਸੌਣਾ, ਉਹਨੇ ਫਿਰਦੇ ਤੁਰਦੇ ਆ ਜਾਣਾ, ਬਲੈਕ ਰੰਗ ਦਾ ਸੱਪ ਹੁੰਦਾ, ਵਾਈਟ ਰੰਗ ਦਾ। ਬੰਦੇ ਦੇ ਉਹਨੇ ਮੰਜੀ ਤੇ ਚੜ੍ਹ ਜਾਣਾ। ਮੰਜੀ ਤੇ ਕਿਉਂ ਚੜ੍ਹਨਾ? ਜਿੱਦਾਂ ਉਹ ਮਤਲਬ ਮੰਨ ਲਓ ਇਸ ਘਰ 'ਚ ਆ ਗਿਆ, ਇੱਥੇ ਤੁਸੀਂ ਸੁੱਤੇ ਜੀ, ਉਹ ਬੰਦੇ ਦੇ ਸਰੀਰ 'ਚ ਗਰਮੀ ਲੱਗ, ਉਹਨੇ ਹੌਲੀ ਹੌਲੀ ਬੈੱਡ ਤੇ ਚੜ੍ਹ ਜਾਣਾ, ਬੰਦੇ ਨੇ ਸੌਂ ਜਾਣਾ। ਜਦੋਂ ਤੁਹਾਡੇ ਸਰੀਰ ਦਾ ਮਾੜਾ ਜਿਹਾ ਦਬਾਅ ਆਇਆ, ਉਹਨੇ ਉਦੋਂ ਬਾਈਟ ਕਰ, ਵੱਖੀ 'ਚ, ਕੰਨ 'ਚ, ਧੌਣ 'ਚ, ਉਹਦੇ ਸੁੱਤੇ ਪਏ ਦੰਦੀ ਦਾ ਨਹੀਂ ਪਤਾ ਲੱਗਦਾ। ਉਹ ਸੱਪ ਦੇ ਲੱਛਣ ਕੀ ਆ? ਸਭ ਤੋਂ ਪਹਿਲਾਂ ਜਿੱਦਾਂ ਉਹ ਸੱਪ ਬਾਈਟ ਹੋਇਆ, ਸੰਘ ਸੁੱਟੋ 15-20 ਮਿੰਟ, ਅੱਧੇ ਘੰਟੇ ਬਾਅਦ, 1 ਘੰਟਾ ਹੋ ਗਿਆ ਜ਼ਿਆਦਾ, 1.5 ਘੰਟਾ ਜ਼ਿਆਦਾ, 2 ਘੰਟੇ ਜ਼ਿਆਦਾ, ਜਿਹੜਾ 2 ਤੋਂ 2.5 ਘੰਟਾ ਵਾ, ਉਸ ਵੇਲੇ ਫਿਰ ਭਾਜੀ ਨੇ ਗਲਾ ਮੇਲ ਪੂਰਾ, ਪੇਟ 'ਚ ਦਰਦ ਹੋਣੀ, ਹੱਡੀਆਂ 'ਚ ਦਰਦ ਹੋਣੀ, ਸਾਹ ਲੈਣ 'ਚ ਦਿੱਕਤ ਹੋਣੀ, ਜਿੱਦਾਂ ਬੜੀ ਡਰਿੰਕ ਵਗੈਰਾ ਕੀਤਾ ਹੁੰਦਾ, ਉਹ ਨਸ਼ਾ ਹੋਣਾ। ਇਹ ਸੱਪ ਲੜਿਆ, ਤੁਹਾਨੂੰ ਪ੍ਰੋਪਰ ਜਾਣਕਾਰੀ ਹੈ, ਜਿੱਦਾਂ ਤੁਹਾਨੂੰ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਆ ਮਹਾਰਾਜ ਦਾ, ਗੁਰੂ ਰਾਮਦਾਸ ਹਸਪੀਟਲ ਆ ਮਹਾਰਾਜ ਦਾ, ਉੱਥੇ ਜਾ ਕੇ ਗਲੂਕੋਜ਼ ਦੀ 5, 7, 10 ਟੀਕੇ ਲੱਗਣੇ ਆ, ਬੰਦੇ ਨੇ ਬਚ ਜਾਣਾ। ਪਰ ਜਦੋਂ 2.5 ਘੰਟੇ ਤੁਸੀਂ ਖਰਾਬ ਕਰਕੇ ਜਾਣਾ ਵਾ, ਉਸ ਵੇਲੇ ਫਿਰ ਬੰਦਾ 72-72 ਘੰਟੇ ਵੈਂਟੀਲੇਟਰ ਤੇ ਵੀ ਰਹਿੰਦਾ। ਇਹ ਚੀਜ਼ਾਂ ਦਾ। ਅੱਛਾ, ਹੁਣ ਮੈਨੂੰ ਤੁਸੀਂ ਦੱਸੋ, ਜੇ ਮਣਕਾ ਸੱਪ ਲੜੇ ਦਾ ਹੱਲ ਨਹੀਂ, ਤੁਸੀਂ ਪੜ੍ਹੇ ਲਿਖੇ, ਮੈਂ ਅਨਪੜ੍ਹ, ਜਵਾਬ ਦੇਣਾ ਗੱਲਾਂ ਦਾ, ਤੁਹਾਨੂੰ ਬੜੇ ਲੋਕ ਵੇਖਦੇ ਆ, ਅੱਜ ਤੁਹਾਨੂੰ ਮਸ਼ਹੂਰ ਕਰ ਦੇਣਾ। ਜੇ ਮਣਕਾ ਸੱਪ ਲੜੇ ਦਾ ਹੱਲ, ਉਹਦੀ ਕੀਮਤ ਕਿੰਨੀ ਹੈ ਅੱਜ ਦੇ ਟਾਈਮ 'ਚ?
ਕੀਮਤ ਫਿਰ ਉਹਦੇ ਲੱਤਾਂ ਨਾਲ।
ਜੋਗੀ ਦਾ ਦਿਮਾਗ ਭਾਵੇਂ ਮਰਦਾ ਦੋ ਤਿੰਨ ਸੁੱਟੀ ਦਿੰਦਾ।
ਹਾਂਜੀ।
ਸੱਪ ਦੀ ਬਾਈਟ ਹੋ ਗਈ, ਉਹਨੇ ਜ਼ਹਿਰ ਬਾਂਹ 'ਚ ਸੁੱਟਤਾ, ਫਾਂਡਾ ਕਰਤਾ, ਬੰਦੇ ਦੀ ਜਾਨ ਬਚ ਗਈ। ਪਰ ਸੱਪ ਦਾ ਜ਼ਹਿਰ ਸਰੀਰ ਚੋਂ ਕਿੱਥੇ ਗਿਆ? ਕੀ ਉਹ ਜ਼ਹਿਰ ਦਾ ਪਾਣੀ ਬਣਿਆ? ਕੀ ਉਹ ਜ਼ਹਿਰ ਇੱਕ ਥਾਂ ਤੇ ਰੁਕ ਗਿਆ? ਕੀ ਉਹ ਸਾਰੀ ਜ਼ਿੰਦਗੀ ਜ਼ਹਿਰ ਬੋਡੀ 'ਚ ਰਹੂਗਾ? ਉਹ ਜ਼ਹਿਰ ਕਿੱਥੇ ਜਾਊਗਾ? ਬੰਦਿਆਂ ਤੋਂ ਬਚ ਗਿਆ, ਪਰ ਉਹ ਜ਼ਹਿਰ ਤੇ ਕੀ ਬਣੇ? ਉਹਦਾ ਕਾਰਨ ਪਤਾ ਕੀ ਹੈ? ਉਹ ਬੰਦੇ ਨੂੰ ਸੱਪ ਲੜਿਆ, ਜ਼ਹਿਰ ਵਾਲਾ ਲੜਿਆ, ਮਨ ਡਰ ਗਿਆ, ਦਿਮਾਗ ਡਰ ਗਿਆ, ਫਾਂਡੇ ਵਾਲੇ ਕੋਲ ਗਏ, ਥੋੜਾ ਜਿਹਾ ਮਨ ਦਿਮਾਗ ਸ਼ਾਂਤ ਹੋ ਗਿਆ, ਤੁਹਾਡੀ ਜਾਨ ਬਚ ਗਈ। ਤੁਸੀਂ ਉਹ ਸੱਪ ਦੇ 1 ਰੁਪਈਏ ਦਾ ਟ੍ਰੀਟਮੈਂਟ ਵੀ ਕਰਾਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸਾਨੂੰ ਰੋਜ਼ ਸੱਪ ਬਾਈਟ ਹੁੰਦੇ ਆ। ਅਸੀਂ ਜਿਹੜੇ ਖਿਡਾਰੀ ਬੰਦੇ ਆ, ਅਸੀਂ ਦੋ ਸੱਪ ਜਿਹੜੇ ਜ਼ਹਿਰੀਲੇ ਆ ਨਾ, ਅਸੀਂ ਉਹਨੂੰ ਆਪਣੇ ਤੇ ਬਾਈਟ ਹੀ ਨਹੀਂ ਕਰਦੇ, ਤੇ ਦੂਜੇ ਸੱਪ ਜਿਹੜੇ ਆ ਉਹਨਾਂ ਨੂੰ ਤਾਂ ਫੜ ਕੇ ਅਸੀਂ ਜੇਬ 'ਚ ਪਾ ਲੈਂਦੇ। ਡਰਾਉਣਾ ਨਹੀਂ, ਲੋਕਾਂ ਨੂੰ ਸਮਝਾਉਣਾ ਵਾ ਕਿ ਦੋਸਤੋ, ਦੇਖਦੇ ਆ ਕਿ ਹੁਣ ਕਿਹੜਾ ਸੱਪ ਆ। ਸਰ ਜੀ, ਕਿੱਥੇ?
ਇੱਧਰ, ਇਹ ਨਾਲ। ਕਿਸ ਇਹ ਥੋੜਾ ਇੱਧਰ।
ਹਾਂਜੀ।
ਦੇਖਦਾ ਨਾ ਤੁਹਾਨੂੰ। ਨਹੀਂ ਦੇਖਦਾ।
ਦੇਖ ਲੈਂਦੇ ਹਾਂ।
ਉਧਰ ਹੀ ਹੈ ਜੀ, ਉਹ ਸਾਰਾ ਉਧਰ ਪਤਾ ਉਧਰ।
ਉਹ ਬਾਹਰ ਕਾਲਾ ਨਹੀਂ।
ਕਿੱਥੇ ਗਏ?
ਇੱਥੇ ਆ ਜੀ।
ਉਹ ਮਰੇ ਸ਼ੰਕਰ ਬਾਬਾ। ਹਾਂਜੀ, ਉਹ ਹੀ ਹੈ।
ਹਾਂਜੀ।
ਇਹ ਬਲੈਕ ਰੰਗ ਦਾ ਸੱਪ, ਵਾਈਟ ਰੰਗ ਦੀਆਂ ਧਾਰੀਆਂ, ਜਿਹਨੂੰ ਕੋਈ ਕਾਮਨ ਕਰੈਤ ਕਹਿੰਦੇ, ਜਿਹੜਾ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ। ਇਹ ਸੱਪ ਦਾ ਨਾਮ ਭਰਨਾ, ਇਹਦਾ ਪਾਵਰ ਕਰ ਜਾਂਦੇ। ਇੱਧਰ ਮੇਰੇ ਇੱਥੇ ਰੱਖ ਲਓ, ਇੱਥੇ ਰਹਿਣ ਦੇ, ਇੱਥੇ ਰਹਿਣ ਦੇ। ਇਹ ਸੱਪ ਦਾ ਨਾਮ ਭਰਿਓ, ਇਹਦਾ ਪੂਰਾ ਬਾਈਟ ਜਿਹੜਾ ਵੀ ਚੈੱਕ ਕਰੇ ਕਿ ਵਾਕਈ ਸੱਪ ਜ਼ਹਿਰੀਲਾ ਕਿ ਨਾ ਐਵੇਂ ਡਰਾਈ ਜਾਂਦੇ ਆ। ਉਹ ਹੈ ਬਾਜੀ ਕਰੈਤ, ਜਿਹੜਾ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ।
ਆਈਏ ਸਰ, ਬੈਠ।
ਵਧੀਆ ਹੈ। ਉਧਰੋਂ ਮਗਰ ਕਿਤੇ। ਇਹ ਮੌਤ ਦਾ ਸੱਪ ਹੈ।
ਅੱਛਾ ਜੀ।
ਤੁਰਦੀ ਫਿਰਦੀ। ਇੰਨਾ ਸ਼ੁਕਰ ਕਰੋ ਕਿ ਇਹਨੇ ਘਰ ਦੇ ਕਿਸੇ ਚੀਜ਼ ਨੂੰ ਬਾਈਟ ਨਹੀਂ ਕੀਤਾ। ਇਹ ਜੇ ਕਰੈਤ ਸੱਪ, ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ। ਤੁਹਾਡੇ ਕੋਲ ਫੋਨ ਹੈਗਾ, YouTube ਦੇ ਉੱਤੇ ਰਿਸਰਚ ਮਾਰ ਲਿਓ, ਇਹਦਾ ਪੂਰਾ ਬਾਇਓਡਾਟਾ ਨਿਕਲੂਗਾ। ਇਹ ਸੱਪ ਨਹੀਂ, ਸੱਪਾਂ 'ਚ ਤੁਰਦੀ ਫਿਰਦੀ ਮੌਤ ਆ। ਇਹਦੀ ਟਾਈਮਿੰਗ ਜਿਹੜੀ ਆ ਸਵੇਰ ਦੇ 7 ਵਜੇ ਤੋਂ ਲੱਗ ਕੇ ਤੇ ਰਾਤ ਦੇ 7 ਵਜੇ ਤੱਕ ਆ। ਇਹਨੇ ਸਾਰੀ ਰਾਤ ਇੱਥੇ ਬੈਠੇ ਰਹਿਣਾ। ਜਦੋਂ ਰਾਤ ਦਾ 7 ਕੁ, 7:30 ਹੋਣੇ ਆ, ਉਦੋਂ ਹੀ ਸੱਪ ਨੇ ਐਕਟਿਵ ਹੋਣਾ। ਜ਼ੂਮ ਕਰਕੇ ਜਰਾ ਲੋਕਾਂ ਨੂੰ ਵਿਖਾਇਆ। ਹੁਣ ਤੁਹਾਨੂੰ ਵਿਖਾਉਂਦੇ ਆ ਜਿਹੜਾ ਬਿਨਾਂ ਜ਼ਹਿਰ ਵਾਲਾ ਸੱਪ ਹੁੰਦਾ, ਜਿਹਦੇ ਤੋਂ ਤੁਹਾਨੂੰ ਇੱਕ ਹਕੀਮ, ਵੈਦ, ਜੋਗੀ ਬਚਾ ਸਕਦਾ। ਉਹ ਆਹ ਸੱਪ ਹੈ।
ਅੱਛਾ ਜੀ।
ਇਹ ਰੈਟ SNAKE ਸੱਪ ਆ। ਇਹ ਲਗਭਗ 7-8 ਫੁੱਟ ਲੰਮਾ ਹੋ ਜਾਂਦਾ। ਇਹ ਬਿਨਾਂ ਪੋਇਜ਼ਨ ਤੋਂ, ਇਹਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ। ਇਹ ਵੀ ਮੈਂ ਹੁਣੇ ਹੀ ਫੜਿਆ ਵਾ।
ਠੀਕ ਹੈ ਜੀ।
ਤੇ ਇਹਨਾਂ ਦੋਨਾਂ ਨੂੰ ਤੁਹਾਡੇ ਨਾਲ ਜਾ ਕੇ ਛੱਡ ਦੇਣਾ ਵਾ। ਪਰ ਇਹ ਸੱਪ ਕਿਸੇ ਨੂੰ ਬਾਈਟ ਕਰੇ, ਇਹ 'ਚ ਜ਼ਹਿਰ ਹੀ ਨਹੀਂ ਹੈਗਾ ਮੇਰੀ ਜਾਨ। ਇਹ ਮੌਤ ਆ ਸੱਪ 'ਚ।
ਠੀਕ ਹੈ ਜੀ।
ਤੁਸੀਂ ਗੁਰਦੁਆਰੇ ਜਾਂਦੇ ਜੇ, ਡੱਬਾ ਚੜ੍ਹਾ ਕੇ ਆਉਣਾ ਗੁਰੂ ਘਰੇ।
ਠੀਕ ਹੈ।
ਇਹ ਤੁਹਾਡੇ ਕਰਮ ਚੰਗੇ ਆ ਤਾਂ ਤੁਸੀਂ ਵੇਖ ਲਿਆ, ਤੁਸੀਂ ਮੇਰੀਆਂ ਗੱਲਾਂ ਤੇ ਨਹੀਂ ਯਕੀਨ ਕਰਨਾ। ਤੁਹਾਡੇ ਕੋਲ ਫੋਨ ਹੈਗਾ, ਨੈਟ ਹੈਗਾ, ਇਹਦਾ ਬਾਇਓਡਾਟਾ ਕੱਢਣਾ, ਇਹਦਾ ਨਾਮ ਭਰਨਾ। ਇਹ ਭਾਜੀ ਏਸ਼ੀਆ ਦਾ ਸਭ ਤੋਂ ਜ਼ਹਿਰੀਲਾ ਸੱਪ। ਜਦੋਂ ਤੁਸੀਂ ਇਹਦਾ ਨਾਮ ਭਰੋਗੇ, ਤੁਹਾਡੇ ਏਰੀਏ ਦੇ ਵਿੱਚ ਇਹਦਾ ਪਤਾ ਹੀ ਨਹੀਂ ਕਿੰਨੇ ਕੁ ਬੱਚੇ, ਕਿੰਨੇ ਕੁ ਬੰਦੇ ਮਰ ਗਏ। ਸਿਰਫ ਫਣੀਅਰ ਸੱਪ ਨੇ ਉਦੋਂ ਬਾਈਟ ਕਰਨੀ ਜਦੋਂ ਤੁਹਾਡਾ ਪੈਰ ਹੋਣਾ ਜਾਂ ਜਦੋਂ ਤੁਸੀਂ ਮਾਰਨ ਦੀ ਕੋਸ਼ਿਸ਼ ਕਰਦੇ। ਇਹ ਵੇਖ ਲਓ, ਬਸ ਇਹਨੇ ਇੱਦਾਂ ਹੀ ਬੈਠੇ ਰਹਿਣਾ ਸ਼ਾਮਾਂ ਤੱਕ। ਤੁਹਾਡੇ ਸਾਹਮਣੇ ਕੋਈ ਦਵਾਈ ਤੇ ਨਹੀਂ ਪਾਈ, ਕੁਛ ਨਹੀਂ ਕੀਤਾ, ਇਹਨੇ ਇੱਦਾਂ ਹੀ ਬੈਠੇ ਰਹਿਣਾ। ਇਹ ਸੱਪ ਦੀ ਸੋਚ ਪਤਾ ਕੀ ਆ ਵੀ ਜਾਂ ਕੋਈ ਮੈਨੂੰ ਮਾਰ ਦੇ ਤੇ ਜਾਂ ਮੈਂ ਕਿਸੇ ਨੂੰ ਮਾਰ। ਇਹਨੂੰ ਫੜਨਾ ਵਾ, ਕੋਈ ਸੇਫ ਜਿਹੀ ਥਾਂ ਤੇ ਛੱਡਣਾ ਵਾ। ਕਿਸੇ ਨੂੰ ਸਕਿਨ ਐਲਰਜੀ ਆ, ਕਿਸੇ ਦਾ ਟਾਈਫਾਇਡ ਆ, ਕਿਸੇ ਨੂੰ ਪੁਰਾਣੇ ਤੋਂ ਪੁਰਾਣਾ ਜ਼ਖਮ ਆ, ਸਾਨੂੰ ਇੱਕ ਫੋਟੋ ਪਾਓ, ਫਿਰ ਅਸੀਂ ਉਹਨੂੰ ਕੁਝ ਵੀਡੀਓ ਪਾਵਾਂਗੇ ਜ਼ਖਮ ਦੀ। ਸਾਡਾ ਕੰਮ ਤੇ ਚੈੱਕ ਕਰੋ ਵੀ ਅਸੀਂ ਜ਼ਖਮ ਵੇਖਦੇ ਕਿੱਦਾਂ ਦੇ ਆ। ਇਹ ਨਹੀਂ ਕਿ ਦੋ ਤਿੰਨ ਫੋਟੋਆਂ ਭਾਜੀ ਅਸੀਂ ਇਕੱਲੇ ਖਰਾਬ ਹੋਏ ਦੀਆਂ, ਠੀਕ ਕਰਕੇ ਖਰਾਬ ਹੋਏ ਤੋਂ ਭੈਣ ਬੰਦਾ ਸਾਹਮਣੇ ਭਰ ਲਿਆ, ਉਹ ਅੰਗ ਦੇ ਵਿੱਚ ਆਏ ਆ ਜਿਹੜੇ ਡਾਕਟਰਾਂ ਦਾ ਵੀ ਵੱਢਣੇ ਪੈਣੇ ਆ। ਮੇਰੇ ਫੋਨ 'ਚ ਵੀਡੀਓ ਹੈਗੀ, ਮੈਂ ਤੁਹਾਨੂੰ 5, 7, 10 ਵੀਡੀਓ ਵਿਖਾ ਕੇ ਦਊਂਗਾ। ਤੇ ਦੋਸਤੋ, ਕਦੇ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਅਸੀਂ ਇਹ ਚੀਜ਼ਾਂ ਦੇ ਜਾਣਕਾਰ ਵਾਂ, ਸਾਨੂੰ ਪਤਾ ਵੀ ਇਹਨਾਂ ਨੂੰ ਕਿੱਦਾਂ ਫੜਨਾ। ਉਹ ਵੇਖ ਲਓ, ਉੱਥੇ ਹੀ ਬੈਠਾ ਆ, ਹੁਣ ਇਹਨੇ ਐਕਟਿਵ ਹੋਣਾ, ਦੇਖ। ਇਹਦਾ ਮੂੰਹ ਵੀ ਅੰਗੂਠੇ ਵਰਗਾ ਹੁੰਦਾ ਹੱਥ ਦਾ, ਜਿਹੜਾ ਹੱਥ ਦਾ ਅੰਗੂਠਾ।
ਠੀਕ ਹੈ।
ਦੋਸਤੋ, ਜਿੱਦਾਂ ਬੀਬੀ ਲੁਥਰਾ ਨੂੰ ਤੁਸੀਂ ਮਸ਼ਹੂਰ, ਭਾਜੀ ਮਾਰੋ ਮੇਰੇ ਫੇਸ ਵੱਲ ਨੂੰ ਜਰਾ। ਜਿੱਦਾਂ ਬੀਬੀ ਲੁਥਰਾ ਨੂੰ ਤੁਸੀਂ ਅੰਮ੍ਰਿਤਸਰ 'ਚ ਮਸ਼ਹੂਰ ਕੀਤਾ, ਏਦਾਂ ਹੀ ਮੈਨੂੰ ਕਰ ਦਿਓ, ਮੈਂ ਵੀ ਅੰਮ੍ਰਿਤਸਰ ਹੀ ਆ ਚੱਲਿਆ ਵਾਂ। ਪਰ ਮੈਂ ਵੀ ਤਾਂ ਆਵਾਂ ਜੇ ਸੋਸ਼ਲ ਮੀਡੀਆ ਤੇ ਮੇਰੀ ਵੀ ਸਪੋਰਟ ਕਰਨੀ ਆ। ਕਿਉਂ ਭਾਜੀ, ਬਣਦੀ ਕਿ ਨਹੀਂ ਬਣਦੀ?
ਠੀਕ ਹੈ।
ਬਾਕੀ ਸਾਡਾ ਕੰਮ ਨਹੀਂ ਛੇਤੀ ਕੋਈ ਬੰਦਾ ਸਿੱਖਦਾ, ਆਹ ਮਜਬੂਰੀ। ਲਗਭਗ ਇੱਥੋਂ 20 ਕਿਲੋਮੀਟਰ ਆ ਬਟਾਲਾ, ਕਿੱਥੇ ਪੱਟੀ, ਕਿੱਥੇ ਇਹ ਤੇ ਕਿੱਥੇ ਮੈਂ ਤੇ ਕਿੱਥੇ ਤੁਸੀਂ। ਪਰ ਜਦੋਂ ਵੀ ਕੋਈ ਵੀਰ ਐਮਰਜੈਂਸੀ ਜਣਿਆ ਫੜਿਆ ਹੁੰਦਾ ਵਾ, ਸਾਰਿਆਂ ਦੀ ਹੈਲਪ ਕਰੀਦੀ ਆ।
ਜਿੱਦਾਂ ਤੁਸੀਂ ਵੇਖਿਆ, ਇਹ ਸੱਪ ਨੂੰ ਬਿਲਕੁਲ ਵੀ ਹੱਥਾਂ ਨਾਲ ਨਹੀਂ ਫੜਨਾ ਭਾਜੀ। ਇਹਨੇ ਜਦੋਂ ਇਹਦੇ ਸਰੀਰ ਤੇ ਇੱਕ ਕੈਮੀਕਲ ਵਾ ਜਾਂ ਕੁਛ ਕਹਿ ਦਈਏ ਆਪਾਂ, ਕੇਲ ਕਹਿ ਦਈਏ Punjabi ਚ, ਕੁਛ ਕਹਿ ਦਈਏ, ਇਹਦੇ ਸਰੀਰ ਨੂੰ ਮੈਂ ਹੱਥ ਲਾਊਂ ਐ ਕਰਕੇ ਤੇ ਮੇਰੇ ਹੱਥ 'ਚ ਇਦਾਂ ਸਮੈਲ ਆਉਣੀ ਜਿੱਦਾਂ ਡੰਗਰ ਮਰ ਜਾਂਦਾ। ਜਿਸ ਜਗ੍ਹਾ ਦੇ ਉੱਤੇ ਤੁਸੀਂ ਇਹਨੂੰ ਐ ਕਰਕੇ ਡੰਡੇ ਨਾਲ ਮਾਰਤਾ, ਇਹਦਾ ਮਾੜਾ ਮੋਟਾ ਲਹੂ ਡਿੱਗ ਪਿਆ, ਤੁਸੀਂ ਸੱਪ ਚੁੱਕ ਕੇ ਬਾਹਰ ਸੁੱਟਣਾ, ਉਸ ਜਗ੍ਹਾ ਤੇ ਇਹਦੇ ਨਾਲ ਦੇ ਸੱਪ ਆਉਣੇ ਸ਼ੁਰੂ ਹੋ ਜਾਂਦੇ। ਆਪਾਂ ਅਕਸਰ ਸੁਣਦੇ ਆ ਨਾ ਵੀ ਆਪਾਂ ਘਰ 'ਚ ਸੱਪ ਰਹੀਏ ਇੱਕ ਥਾਂ, ਆਪਾਂ ਸੱਪ ਨਹੀਂ ਮਾਰਿਆ, ਸੱਪ ਕਦੀ ਨਹੀਂ ਦਿਖਿਆ। ਇੱਕ ਵਾਰੀ ਸੱਪ ਆਇਆ, ਆਪਾਂ ਮਾਰਤਾ, ਉੱਥੇ ਸੱਪ ਆਉਣੇ ਸ਼ੁਰੂ ਹੋ ਗਏ। ਉਹ ਕੋਈ ਰੱਬ ਨਹੀਂ ਤੁਹਾਡੇ ਨਾਲ ਗੁੱਸੇ ਹੁੰਦਾ। ਹੁਣ ਇਹਨਾਂ ਕੋਲ ਕੋਈ ਫੋਨ ਨਹੀਂ, ਕੋਈ ਚੀਜ਼ ਨਹੀਂ, ਇਹਨਾਂ ਦੀ ਸੁੰਘਣ ਸ਼ਕਤੀ ਬੜੀ ਆ। ਤੁਸੀਂ ਮਾਰਦਾ, ਇਹਨੇ ਆਪਣਾ ਖੂਨ ਜੋ ਵੀ ਸਮੈਲ ਵਾ ਛੱਡਤੀ। ਦੂਜੇ ਸੱਪ ਨੇ ਉਹ ਸਮੈਲ ਤੇ ਆਉਣਾ, ਤੁਸੀਂ ਉਹਨੂੰ ਮਾਰ ਦੇਣਾ, ਸਮੈਲ ਡਬਲ ਹੋ ਜਾਂਦੀ, ਫਿਰ ਇਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਸ ਕਰਕੇ ਲੋਕਾਂ ਨੂੰ ਹਰ ਇੱਕ ਚੀਜ਼ ਬਾਰੇ ਜਾਣਕਾਰੀ ਚਾਹੀਦੀ ਆ। ਸੱਪ ਲੜੇ ਤੇ ਸਿਰਫ ਇੱਕ ਡਾਕਟਰ ਕੋਲ ਜਾਣਾ। ਤੇ ਜੇ ਕਿਸੇ ਦੀ Punjab 'ਚ ਮੇਰੇ ਤੋਂ ਜ਼ਿਆਦਾ ਵੀਡੀਓ ਹੈਗੀ ਆ ਤੇ ਮੈਨੂੰ ਤਾਂ ਵੀ ਦੱਸ ਦਿਓ। ਡਰਾਉਣਾ ਨਹੀਂ, ਸਮਝਾਉਣਾ ਵਾ। ਇੰਸਟਾ ਦੀ ਆਈਡੀ ਹੈਗੀ ਜੇ ਮੇਰੀ Punjabi ਸੱਪਾਂ ਵਾਲਾ। ਭਾਈ ਮਣਕੇ ਮੁਣਕੇ ਥੋੜੀ ਸੱਪ ਲੜੇ ਤੇ ਕੰਮ ਕਰਦੇ। ਬਾਕੀ ਆਹ ਦੇਖੋ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ। ਦੋਸਤੋ, ਇਹ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕਰਨੀ, ਇਹਨੂੰ ਛੋਟਾ ਨਹੀਂ ਸਮਝਣਾ। ਭਾਜੀ, 20 ਬੰਦੇ ਮਾਰਨ ਦਾ ਦਮ ਰੱਖਦਾ ਇਹ ਸੱਪ ਦਾ ਜ਼ਹਿਰ। ਫਰਨੈਲ ਦੇ ਨਾਲ ਕਮਰਾ ਧੋਣਾ ਵਾ, ਹਿੱਟ ਮਾਰਨੀ ਆ ਇੱਕ ਅੱਧਾ ਦੇ ਉਹ ਕਮਰੇ ਦੇ ਵਿੱਚ। ਜਿਹੜਾ ਵੀ ਵੀਰ ਸੱਪ ਡੱਬੇ 'ਚ ਪਾਉਂਦਾ ਵਾ, ਹੱਥ ਜੋੜ ਕੇ ਬੇਨਤੀ ਆ ਕਿ ਸ਼ੇਕ ਜ਼ਰੂਰ ਮਾਰਿਆ ਕਰੋ। ਦੋਸਤੋ, ਕਿਸੇ ਦੀ ਸਕਿਨ ਐਲਰਜੀ ਜਿੱਦਾਂ ਦੀ ਮਰਜ਼ੀ ਆ, ਕੋਈ ਇੱਕ ਫੋਟੋ ਦਿਖਾਏ, ਫੇਰ ਅਸੀਂ ਭਾਜੀ ਉਹਨੂੰ ਆਪਣਾ ਕੰਮ ਚੈੱਕ ਕਰਾਵਾਂਗੇ ਵੀ ਅਸੀਂ ਸਕਿਨ ਐਲਰਜੀ ਦਾ ਕਿੱਦਾਂ ਦਾ ਕੰਮ ਕਰਦੇ ਆ। ਬਸ ਇਹਨੇ ਇਦਾਂ ਹੀ ਸ਼ਾਂਤ ਤੱਕ ਕਿੱਥੇ ਡੱਬੇ ਦਾ
ਲਓ।
ਇਹਨੇ ਵੇਖ ਲਓ, ਇਦਾਂ ਹੀ ਸ਼ਾਂਤ ਹੋ ਕੇ ਬੈਠੇ ਨੇ। ਆ ਵੇਖੋ, ਬਸ ਇਹਨੇ ਐਕਟਿਵ ਹੀ ਰਾਤ ਨੂੰ ਹੋਣਾ ਭਾਜੀ, ਦਿਨੇ ਇਹਨੇ ਐਕਟਿਵ ਹੀ ਨਹੀਂ ਹੋਣਾ। ਆਹ ਜਿਹੜਾ ਰੰਗ ਢੰਗ ਡਿਜ਼ਾਈਨ ਵੇਖ ਲਓ। ਬਾਕੀ ਸਾਰਿਆਂ ਮਿੱਤਰਾਂ ਨੂੰ ਜੈ ਸ਼ੰਕਰ ਦੀ। ਨੰਬਰ ਹੈਗਾ ਜੀ 9592996335। ਲਾਈਕ, ਸ਼ੇਅਰ, ਕਮੈਂਟ ਕਰਿਓ। ਹੁਣ ਭਾਜੀ ਲਾਈਟ ਰੱਖਿਓ ਤੁਸੀਂ ਉੱਥੇ ਰੱਖ ਲਿਓ। ਤੁਹਾਨੂੰ ਇੱਕ ਚੀਜ਼ ਵਿਖਾਉਣੀ, ਤੁਸੀਂ ਵੀਡੀਓ ਨਾ ਬੰਦ ਕਰੋ। ਜਗਦੀ ਰਹਿਣ ਦਿਓ, ਕੋਈ ਨੀ। ਜਗਦੀ ਰਹਿਣ ਦਿਓ, ਕਰ ਦਿਓ। ਲੱਗ ਗਿਆ ਆ, ਕਰੋ ਚੈੱਕ ਹੁਣ ਸਮੈਲ। ਆ ਗਈ ਜਿੱਦਾਂ ਡੰਗਰ ਮਰਿਆ ਹੁੰਦਾ, ਸਿਰਫ ਮੈਂ ਇਹਦੇ ਹੱਥ ਹੀ ਲਾਇਆ ਇਹ ਚੀਜ਼ ਨੂੰ। ਆ ਗਈ ਨਾ ਸਮੈਲ?
ਸਮੈਲ ਬੜੀ ਗੰਦੀ।
ਹਾਂ, ਸਮੈਲ ਬੜੀ ਗੰਦੀ। ਇਸੇ ਕਰਕੇ ਵੀਡੀਓ 'ਚ ਲੋਕਾਂ ਨੂੰ ਜਾਗਰੂਕ ਕਰੀਦਾ। ਜੈ।